The Sahota Show is sponsored by Bharat Jeweler, Fiber Tech ਅਤੇ ਆਪਣਾ ਮੋਟਰਸ।
ਅੱਠ ਜਨਵਰੀ ਵੀਹ ਸੌ ਛੱਬੀ, ਦਿਨ ਵੀਰਵਾਰ, ਨਾਨਕਸ਼ਾਹੀ ਸੰਮਤ ਪੰਜ ਸੌ ਸਤਵੰਜਾ, ਪੋਹ ਮਹੀਨੇ ਦੀ ਪੱਚੀ ਤਰੀਕ ਹੈ ਜੀ। ਸੈਮਿਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਨਿੱਘਾ ਸਵਾਗਤ ਆ। ਹਮੇਸ਼ਾ ਹੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼ ਅਤੇ ਨਾਲ ਦੀ ਨਾਲ ਫਾਈਬਰ ਟੈਕ ਡਿਸਟ੍ਰੀਬਿਊਟਰਜ਼। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਜੀ ਫਿਰੌਤੀਆਂ, ਧਮਕੀਆਂ, ਗੋਲੀਆਂ ਦੀ, ਜਿਹਨਾਂ ਦੀ ਮੁੜ ਵਾਪਸੀ ਹੋਈ ਆ ਤੇ ਟੋਰਾਂਟੋ ਤੋਂ ਲੈ ਕੇ ਸਰੀ ਤੱਕ ਖਬਰਾਂ ਇਹੀ ਆ ਰਹੀਆਂ ਕਿ ਫੋਨ ਦੁਬਾਰਾ ਆਉਣੇ ਸ਼ੁਰੂ ਹੋ ਗਏ ਆ, ਗੋਲੀਆਂ ਦੁਬਾਰਾ ਚੱਲ ਰਹੀਆਂ ਆ। ਸਰੀ ਦੇ ਸਾਬਕਾ ਮੇਅਰ ਡਗ ਮਕੱਲਮ ਨੇ ਭਾਰਤ ਦੌਰੇ ਤੇ ਜਾ ਰਹੇ ਮੁੱਖ ਮੰਤਰੀ ਡੇਵਿਡ ਈਬੀ ਨੂੰ ਇੱਕ ਸਲਾਹ ਦਿੱਤੀ ਹੈ ਜੀ, ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਅਮਰੀਕਾ ਵਾਲੇ ਪਾਸਿਓਂ ਅੱਜ ਕਈ ਖਬਰਾਂ ਆ ਰਹੀਆਂ, ਉਹਦੇ ਨਾਲ ਤੁਹਾਡੀ ਸਾਂਝ ਪਾਵਾਂਗੇ। ਭਾਰਤ ਦੀ ਸਟਾਕ ਮਾਰਕੀਟ ਅੱਜ ਕਿਉਂ ਡਿੱਗੀ ਹੈ, ਇਹਦੇ ਬਾਰੇ ਦੱਸਾਂਗੇ ਅਤੇ ਅਖੀਰ ਵਿੱਚ ਗੱਲਬਾਤ ਕਰਾਂਗੇ ਭਗਵੰਤ ਮਾਨ ਦੀ, ਜਿਹਦਾ ਇਰਾਦਾ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਠਿੱਠ ਕਰਨ ਦਾ ਜਾਪਦਾ। ਜਿਹੜੀਆਂ ਗੱਲਾਂ ਉਹਨਾਂ ਵੱਲੋਂ ਕੀਤੀਆਂ ਜਾ ਰਹੀਆਂ ਆ, ਉਸ ਤੋਂ ਇਹ ਅੰਦਾਜ਼ੇ ਲੱਗ ਰਹੇ ਆ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ। ਪਤਾ ਨੋਟ ਕਰੋ, ਇਕਿਆਸੀ ਵੀਹ ਇੱਕ ਸੌ ਅਠਾਈ ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ, ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ।
ਸਰੀ ਅਤੇ ਕੈਲਗਰੀ ਦੀ ਕਾਮਯਾਬੀ ਤੋਂ ਬਾਅਦ ਹੁਣ ਅਸੀਂ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ ਦੇ ਵਿੱਚ ਵੀ ਖੋਲ੍ਹ ਲਈ ਹੈ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ Canada ਤੋਂ। Canada ਦੇ ਵਿੱਚ ਇੰਝ ਜਾਪਦਾ ਕਿ ਕ੍ਰਿਸਮਸ ਅਤੇ ਨਵੇਂ ਸਾਲ ਦੀਆਂ ਛੁੱਟੀਆਂ ਤੋਂ ਬਾਅਦ ਫਿਰੌਤੀਆਂ ਅਤੇ ਧਮਕੀਆਂ ਦੇਣ ਵਾਲੇ ਗੈਂਗਸਟਰ ਦੁਬਾਰਾ ਕੰਮ ਦੇ ਵਿੱਚ ਮਸਰੂਫ ਹੋ ਗਏ ਆ। ਟੋਰਾਂਟੋ ਤੋਂ ਲੈ ਕੇ ਜੇਕਰ ਆਪਾਂ ਵੈਨਕੂਵਰ, ਸਰੀ ਤੱਕ ਗੱਲ ਕਰੀਏ ਤਾਂ ਕਈ ਖਬਰਾਂ ਇਹੋ ਜਿਹੀਆਂ ਦੇਖਣ ਸੁਣਨ ਨੂੰ ਮਿਲ ਰਹੀਆਂ, ਜਿੱਥੇ ਲੋਕਾਂ ਨੂੰ ਜਾਂ ਤਾਂ ਧਮਕੀਆਂ ਦੇ ਵਾਸਤੇ ਫੋਨ ਆਏ ਆ, ਪੈਸੇ ਮੰਗੇ ਜਾ ਰਹੇ ਆ ਤੇ ਜਾਂ ਫਿਰ ਗੋਲੀਆਂ ਚਲਾਈਆਂ ਗਈਆਂ। ਕਈ ਇਹ ਖਬਰਾਂ ਜਿਹੜੀਆਂ ਬਾਹਰ ਆ ਚੁੱਕੀਆਂ, ਸਰੀ ਗੋਲੀਆਂ ਚੱਲੀਆਂ, ਡੈਲਟਾ ਚੱਲੀਆਂ ਤੇ ਅੱਜ ਲੈਂਗਲੀ ਜਿਹੜਾ ਨਜ਼ਦੀਕੀ ਸ਼ਹਿਰ ਆ ਉੱਥੇ ਵੀ ਦੁਬਾਰਾ ਗੋਲੀਆਂ ਚੱਲੀਆਂ। ਇਸੇ ਤਰੀਕੇ ਬਰੈਂਪਟਨ ਦੇ ਵਿੱਚ ਗੋਲੀਆਂ ਚੱਲੀਆਂ, ਲੋਕ ਇੱਧਰ ਉੱਧਰ ਮੂਵ ਹੋਣ ਵਾਸਤੇ ਮਜਬੂਰ ਹੋ ਰਹੇ ਆ। ਬਰੈਂਪਟਨ ਦਾ ਨਾਲ ਸ਼ਹਿਰ ਕੈਲੇਡਨ ਪੈਂਦਾ, ਉੱਥੇ ਇੱਕ ਕਾਰੋਬਾਰ ਦੇ ਉੱਤੇ ਗੋਲੀਆਂ ਚੱਲੀਆਂ। ਹੁਣ ਜੇ ਆਪਾਂ ਅੱਜ ਗੱਲ ਲੈਂਗਲੀ ਦੀ ਕਰੀਏ ਤਾਂ ਲੈਂਗਲੀ ਟਾਊਨਸ਼ਿਪ ਜੋ ਕਿ ਸਰੀ ਦੇ ਨਾਲ ਲੱਗਦਾ ਹੀ ਇੱਕ ਸ਼ਹਿਰ ਆ, ਇੱਥੇ ਵੱਡੇ ਵੱਡੇ ਘਰ ਨੇ ਆਲੇ ਦੁਆਲੇ, ਜਿਹੜਾ ਕਾਫੀ ਫਾਰਮਿੰਗ ਦਾ ਏਰੀਆ। ਦੋ ਸੌ ਬੱਤੀ ਸਟਰੀਟ ਅਤੇ ਉਣਹੱਤਰ ਐਵਨਿਊ ਦੇ ਉੱਤੇ ਮੌਜੂਦ ਪੰਜਾਬੀਆਂ ਦੇ ਇੱਕ ਘਰ ਦੇ ਉੱਤੇ ਤਕਰੀਬਨ ਤੜਕੇ ਪੰਜ ਵਜੇ ਅੱਜ ਫਾਇਰਿੰਗ ਹੋਈ ਆ। ਤੁਸੀਂ ਦੇਖ ਸਕਦੇ ਆ ਕਿ ਇੱਕ ਗੱਡੀ ਕਾਲੇ ਰੰਗ ਦੀ ਡਰਾਈਵ ਵਿੱਚ ਖੜ੍ਹੀ ਆ, ਜਿਹੜੀ ਕਿ ਸਿਕਿਉਰਿਟੀ ਗਾਰਡ ਦੀ ਸਮਝੀ ਜਾ ਰਹੀ ਆ, ਤੇ ਉੱਦਾਂ ਹੀ ਇੱਕ ਗੱਡੀ ਇੱਕ ਹੋਰ ਆਉਂਦੀ ਆ, ਉਹ ਵੀ ਡਾਰਕ ਕਲਰ ਦੀ ਇੱਕ ਗੱਡੀ ਆ, ਉਹਦੇ ਵਿੱਚੋਂ ਇੱਕ ਬੰਦਾ ਜਿਹੜਾ ਉਤਰਦਾ ਆ ਤੇ ਉਤਰਦਿਆਂ ਸਾਰ ਹੀ ਉਹ ਫਿਰ ਗੋਲੀਆਂ ਚਲਾਉਣੀਆਂ ਜਿਹੜੀਆਂ ਜੀ ਉਹ ਸ਼ੁਰੂ ਕਰ ਦਿੰਦਾ ਤੇ ਗੋਲੀਆਂ ਚਲਾਉਣ ਲੱਗਿਆਂ ਉਸ ਵੱਲੋਂ ਇਹ ਵੀ ਨਹੀਂ ਦੇਖਿਆ ਜਾਂਦਾ ਵੀ ਗੱਡੀ ਦੇ ਵਿੱਚ ਕੋਈ ਬੈਠਾ ਆ ਜਾਂ ਨਹੀਂ। ਗੋਲੀਆਂ ਗੱਡੀ ਵੱਲ ਨੂੰ ਵੀ ਮਾਰੀਆਂ ਜਾਂਦੀਆਂ, ਜਦੋਂ ਕਿ ਗੱਡੀ ਦੇ ਵਿੱਚ ਜਿਹੜੀ ਲੱਗੀ ਹੋਈ ਉਹਦੇ ਵਿੱਚ ਇੱਕ ਬੰਦਾ ਬੈਠਾ ਸੀਗਾ। ਸੋ ਉਹਦੇ ਗੋਲੀਆਂ ਨਹੀਂ ਲੱਗੀਆਂ, ਪਰ ਇਹ ਇੱਕ ਫਿਰੌਤੀਆਂ ਦੇ ਨਾਲ ਸੰਬੰਧਿਤ ਮਾਮਲਾ ਸਮਝਿਆ ਜਾ ਰਿਹਾ ਆ। ਲੈਂਗਲੀ ਪੁਲਿਸ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਆ ਉਹਦੇ ਵਿੱਚ ਦੱਸਿਆ ਗਿਆ ਕਿ ਜਿੰਨੇ ਵੀ ਹਜੇ ਤੱਕ ਉਹਨਾਂ ਦੇ ਕੋਲ ਸਬੂਤ ਨੇ ਜਾਂ ਜੋ ਉਹਨਾਂ ਨੇ ਜਾਂਚ ਕੀਤੀ ਆ ਉਸ ਦੇ ਮੁਤਾਬਕ ਇਹੀ ਲੱਗਦਾ ਕਿ ਇਹ ਇੱਕ ਫਿਰੌਤੀਆਂ ਦੇ ਨਾਲ ਸੰਬੰਧਿਤ ਮਾਮਲਾ ਆ। ਬਾਕੀ ਜਿਹੜੀ ਸਾਡੀ ਜਾਣਕਾਰੀ ਉਹਦੇ ਮੁਤਾਬਕ ਸਾਨੂੰ ਪਤਾ ਲੱਗਾ ਵੀ ਇੱਕ Punjabi ਟਰਾਂਸਪੋਰਟ ਬਿਜ਼ਨਸ ਆ, ਉਹਨਾਂ ਦਾ ਘਰ ਆ ਤੇ ਉਹਨਾਂ ਦੇ ਕੋਲੋਂ ਦੋ ਮਿਲੀਅਨ ਡਾਲਰ ਦੀ ਫਿਰੌਤੀ ਮੰਗੀ ਗਈ ਸੀ ਅਤੇ ਫਿਰੌਤੀ ਮੰਗਣ ਦੀ ਤੋਂ ਬਾਅਦ ਇਹ ਧਮਕੀ ਦਿੱਤੀ ਗਈ ਸੀ ਕਿ ਜੇਕਰ ਪੈਸੇ ਨਾ ਦਿੱਤੇ ਤਾਂ ਗੋਲੀਆਂ ਚਲਾਈਆਂ ਜਾਣਗੀਆਂ, ਤੁਹਾਨੂੰ ਨਿਸ਼ਾਨਾ ਬਣਾਇਆ ਜਾਊਗਾ। ਸੋ ਉਸੇ ਅਧੀਨ ਇਹ ਕਾਰਵਾਈ ਜਿਹੜੀ ਆ ਕੀਤੀ ਗਈ ਆ। ਸੋ ਜਿਵੇਂ ਮੈਂ ਪਹਿਲਾਂ ਵੀ ਕਿਹਾ ਕਿ ਨਵਾਂ ਸਾਲ ਚੜ੍ਹਦਿਆਂ ਹੀ ਇਹਨਾਂ ਕਾਰਵਾਈਆਂ ਦੇ ਵਿੱਚ ਕਾਫੀ ਤੇਜ਼ੀ ਹੋ ਗਈ ਆ। ਸਰੀ, ਡੈਲਟਾ, ਲੈਂਗਲੀ, ਬਰੈਂਪਟਨ, ਕੈਲਡਨ ਦੇ ਵਿੱਚ ਉਹੀ ਕੁਝ ਫਿਰ ਹੋਣ ਲੱਗ ਪਿਆ ਆ, ਜਿਹਦੇ ਕਰਕੇ ਕਾਰੋਬਾਰੀ ਲੋਕ ਕਾਫੀ ਜਿਹੜੇ ਇਸ ਵੇਲੇ ਡਰੇ ਹੋਏ ਮਹਿਸੂਸ ਕਰ ਰਹੇ ਆ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਮੁੱਖ ਮੰਤਰੀ ਡੇਵਿਡ ਈਬੀ, ਮਤਲਬ ਕਿ ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ, ਜਿਹੜੇ ਕਿ ਭਾਰਤ ਦੌਰੇ ਦੇ ਉੱਤੇ ਬਾਰਾਂ ਤਰੀਕ ਨੂੰ ਜਾ ਰਹੇ ਆ, ਸਤਾਰਾਂ ਨੂੰ ਉਹਨਾਂ ਨੇ ਮੁੜ ਕੇ ਆਉਣਾ। ਉਸ ਸੰਬੰਧੀ ਸਿੱਖ ਜਥੇਬੰਦੀਆਂ ਉਹਨਾਂ ਦਾ ਖਾਸਾ ਵਿਰੋਧ ਕਰ ਰਹੀਆਂ। ਅੱਜ ਵਿਕਟੋਰੀਆ ਵਿਧਾਨ ਸਭਾ ਦੇ ਬਾਹਰ ਸਿੱਖ ਜਥੇਬੰਦੀਆਂ ਨੇ ਇਸ ਦੇ ਖਿਲਾਫ ਮੁਜ਼ਾਹਰਾ ਵੀ ਕੀਤਾ ਆ। ਦੂਜੇ ਪਾਸੇ ਸਰੀ ਦੇ ਸਾਬਕਾ ਮੇਅਰ ਡਗ ਮੈਕੱਲਮ ਨੇ ਕੁਝ ਟਿੱਪਣੀਆਂ ਇੱਕ ਬਿਆਨ ਦੇ ਰੂਪ ਦੇ ਵਿੱਚ ਭੇਜੀਆਂ ਆ। ਜਿਹੜਾ ਡਗ ਮਕੱਲਮ ਨੇ ਬਿਆਨ ਭੇਜਿਆ ਸੇਫ ਸਰੀ ਕੋਲੀਸ਼ਨ ਵੱਲੋਂ, ਉਹਨਾਂ ਨੇ ਕਿਹਾ ਕਿ ਡੇਵਿਡ ਈਬੀ ਭਾਰਤ ਦੇ ਹਾਈ ਕਮਿਸ਼ਨਰ ਦੇ ਨਾਲ ਫੋਟੋਆਂ ਖਿਚਵਾ ਕੇ ਮੁਸਕਰਾ ਰਹੇ ਆ। ਉਹ ਗੱਲ ਕਰ ਰਹੇ ਉਸ ਤਸਵੀਰ ਦੀ ਜਿਹੜੀ ਕਿ ਪਿਛਲੇ ਦਿਨੀ ਡੇਵਿਡ ਈਬੀ ਨੇ ਆਪੇ ਸ਼ੇਅਰ ਕੀਤੀ ਸੀ, ਜਿਹਦੇ ਵਿੱਚ ਉਹ ਭਾਰਤੀ ਹਾਈ ਕਮਿਸ਼ਨ ਦਿਨੇਸ਼ ਪਟਨਾਇਕ ਦੇ ਨਾਲ ਮਿਲ ਰਹੇ ਆ। ਤੇ ਉਹ ਕਹਿੰਦੇ ਵੀ ਇਹ ਅਸਲ ਦੇ ਵਿੱਚ ਡਗ ਮਕੱਲਮ ਕਹਿੰਦੇ ਵੀ ਇਹ ਜਿਹੜੇ ਟੈਕਸ ਪੇਅਰਸ ਦਾ ਪੈਸਾ ਆ ਉਹਦੇ ਨਾਲ ਇਹ ਜਾ ਰਹੇ ਆ ਜਹਾਜ਼ ਭਰ ਕੇ, ਤੇ ਦੂਜੇ ਪਾਸੇ ਸਰੀ ਦੇ ਕਾਰੋਬਾਰੀ ਜਿਹੜੇ ਨੇ, ਸਰੀ ਦੇ ਲੋਕ ਨੇ, ਉਹ ਡਰ ਦੇ ਸਾਏ ਹੇਠ ਜੀ ਰਹੇ ਆ। ਡਗ ਮਕੱਲਮ ਨੇ ਆਪਣਾ ਬਿਆਨ ਜਾਰੀ ਰੱਖਦਿਆਂ ਕਿਹਾ ਕਿ ਭਾਰਤ ਆਧਾਰਿਤ ਫਿਰੌਤੀ ਮੰਗਣ ਵਾਲੇ ਗਰੋਹ ਬੇਰੋਕ ਟੋਕ ਧਮਕੀਆਂ ਦੇ ਰਹੇ ਆ, ਲੋਕੀ ਡਰੇ ਹੋਏ ਆ, ਉਹਨਾਂ ਤੋਂ ਫਿਰੌਤੀਆਂ ਮੰਗੀਆਂ ਜਾ ਰਹੀਆਂ ਆ, ਤੇ ਡੇਵਿਡ ਈਬੀ ਨੂੰ ਇੱਧਰ ਧਿਆਨ ਦੇਣਾ ਚਾਹੀਦਾ, ਉੱਧਰ ਧਿਆਨ ਨਹੀਂ ਦਿੱਤਾ ਜਾ ਰਿਹਾ ਤੇ ਭਾਰਤ ਜਾਣ ਦੀ ਕਾਹਲ ਉਹ ਦਿਖਾ ਰਹੇ ਆ। ਉਹਨਾਂ ਨੇ ਡੇਵਿਡ ਈਬੀ ਨੂੰ ਸਲਾਹ ਦਿੱਤੀ ਆ ਕਿ ਜਿਹੜਾ ਵਫਦ ਤੁਸੀਂ ਲੈ ਕੇ ਜਾ ਰਹੇ ਆ ਭਾਰਤ ਨੂੰ, ਉਹਦੇ ਵਿੱਚ ਕਾਰੋਬਾਰੀਆਂ ਦੀ ਬਜਾਏ ਇਹ ਫਿਰੌਤੀਆਂ ਮੰਗਣ ਵਾਲੇ ਭਰੇ ਜਾਣ ਜਿਹੜੇ ਲੋਕਾਂ ਨੂੰ ਡਰਾ ਧਮਕਾ ਰਹੇ ਆ, ਤੇ ਇਹਨਾਂ ਨੂੰ ਤੁਰੰਤ ਭਾਰਤ ਸਰਕਾਰ ਦੇ ਹਵਾਲੇ ਕਰਨਾ ਚਾਹੀਦਾ ਆ। ਇਹ ਜਹਾਜ਼ ਜਿਹੜਾ ਤੁਸੀਂ ਲੈ ਕੇ ਜਾ ਰਹੇ ਆ, ਇਹਦੇ ਵਿੱਚ ਨਾਲ ਇਹਨਾਂ ਨੂੰ ਲੈ ਕੇ ਜਾਵੋ। ਈਬੀ ਦੀ ਕਮਜ਼ੋਰ ਡਿਪਲੋਮੇਸੀ ਤੇ ਤੰਜ਼ ਕੱਸਦਿਆਂ ਡੱਗ ਨੇ ਕਿਹਾ ਕਿ ਸਰੀ ਦੇ ਵਿੱਚ ਰਾਤ ਨੂੰ ਮਾਵਾਂ ਡਰਦੀਆਂ, ਜਿੰਦੇ ਕੁੰਡੇ ਲਾ ਕੇ ਸੌਂਦੀਆਂ ਆ, ਤੇ ਦੁਕਾਨਦਾਰ ਕਾਰੋਬਾਰੀ ਜਿਹੜੇ ਨੇ ਉਹ ਭਾਰਤ ਬੈਠੇ ਗੁੰਡਿਆਂ ਦੇ ਫੋਨਾਂ ਦੀ ਇੰਤਜ਼ਾਰ ਕਰਦੇ ਆ ਵੀ ਹੁਣ ਵੀ ਆਇਆ ਕਿ ਹੁਣ ਵੀ ਆਇਆ, ਤੇ ਉਹ ਸੁਰੱਖਿਆ ਦੇ ਨਾਂ ਹੇਠ ਪੈਸੇ ਦੇਣ ਵਾਸਤੇ ਮਜਬੂਰ ਆ। ਤੇ ਸਰੀ ਦੇ ਵਿੱਚ ਡਰਾਈਵ ਬਾਈ ਸ਼ੂਟਿੰਗਸ ਆਮ ਜਿਹੜੀਆਂ ਵਰਤਾਰਾ ਬਣ ਚੁੱਕੀਆਂ ਆ। ਸੋ ਉਹ ਕਹਿੰਦੇ ਵੀ ਇਹ ਸਾਰਾ ਕੁਝ ਡੇਵਿਡ ਈਬੀ ਦੇ ਰਾਜ ਦੌਰਾਨ ਹੋ ਰਿਹਾ ਆ, ਤੇ ਇਸ ਦਾ ਮਤਲਬ ਇਹ ਆ ਕਿ ਉਹ ਡਿਪਲੋਮੇਸੀ ਰਾਹੀਂ ਇਹ ਮਸਲਾ ਹੱਲ ਨਹੀਂ ਕਰ ਸਕੇ ਆ। ਸੋ ਆਪਾਂ ਨੂੰ ਇਹ ਵੀ ਪਤਾ ਜਿਹੜੇ ਪਿਛਲੇ ਵਪਾਰ ਕਮਿਸ਼ਨ ਹੋਏ ਆ, ਉਹਦੇ ਰਾਹੀਂ ਬੀਸੀ ਦੀ ਇਕੋਨਮੀ ਨੂੰ ਕੋਈ ਵੀ ਫਾਇਦਾ ਜਿਹੜਾ ਨਹੀਂ ਹੋਇਆ। ਤੇ ਡਗ ਮਕੱਲਮ ਨੇ ਵੀ ਇਹੀ ਗੱਲ ਕਹੀ ਹੈ ਕਿ ਡੇਵਿਡ ਈਬੀ ਨੂੰ ਆਪਣਾ ਕੰਮ ਕਰਨਾ ਚਾਹੀਦਾ ਆ, ਤੇ ਸਭ ਤੋਂ ਪਹਿਲਾ ਕੰਮ ਹੈਗਾ ਆ ਬੀਸੀ ਨਿਵਾਸੀਆਂ ਦੀ ਸੁਰੱਖਿਆ ਦਾ ਪ੍ਰਬੰਧ ਕਰਨਾ, ਉਹਨਾਂ ਦੀ ਰੱਖਿਆ ਕਰਨਾ, ਤੇ ਇਹਦੇ ਵਾਸਤੇ ਅਪਰਾਧੀਆਂ ਨੂੰ ਤੁਰੰਤ ਡਿਪੋਰਟ ਕਰਨਾ ਚਾਹੀਦਾ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਅਮਰੀਕਾ ਦੀ। ਅਮਰੀਕਾ ਦੇ ਵਿੱਚ ਬਹੁਤ ਸਾਰੀਆਂ ਡਿਵੈਲਪਮੈਂਟਸ ਹੋ ਰਹੀਆਂ। ਜਿਹੜਾ ਇਹ ਰਾਸ਼ਟਰਪਤੀ ਟਰੰਪ ਨੇ, ਉਹਨਾਂ ਨੇ ਕਹਿ ਸਕਦੇ ਹਾਂ ਕਿ ਪੰਜਵਾਂ ਗੇਅਰ ਪਾਇਆ ਹੋਇਆ ਆ, ਤੇ ਰੋਜ਼ ਜਿਹੜੇ ਨੇ ਜੀ ਉਹ ਕੋਈ ਨਾ ਕੋਈ ਨਵੀਂ ਕਾਢ ਕੱਢ ਕੇ ਲਿਆਉਂਦੇ ਆ। ਤੇ ਅੱਜ ਜਿਹੜੀ ਗੱਲ ਉਹਨਾਂ ਨੇ ਕੀਤੀ ਆ ਉਹ ਇਹ ਕਿ ਇੱਕ ਜਿਹੜੀਆਂ ਸੈਨੇਟ ਦੇ ਵਿੱਚ, ਕਾਂਗਰਸ ਵਿੱਚ ਵੋਟਾਂ ਪਈਆਂ, ਜਿਹਦੇ ਵਿੱਚ ਇਹ VOTING ਇਸ ਮਸਲੇ 'ਤੇ ਹੋਈ ਆ ਕਿ ਜਿਹੜਾ ਵੈਨਜ਼ੂਏਲਾ ਦੇ ਉੱਤੇ ਹਮਲਾ ਹੋ ਗਿਆ ਸੋ ਹੋ ਗਿਆ, ਗਾਂਹ ਜਿਹੜੀ ਫੌਜੀ ਕਾਰਵਾਈ ਹੋਣੀ ਆ ਉਹ ਕਾਂਗਰਸ ਦੀ ਮਨਜ਼ੂਰੀ ਤੋਂ ਬਿਨਾਂ ਨਹੀਂ ਹੋਣੀ ਚਾਹੀਦੀ। ਸੋ ਹਾਊਸ ਦੇ ਵਿੱਚ ਵੋਟਾਂ ਪਵਾਈਆਂ ਗਈਆਂ ਜੀ। ਹਾਊਸ ਦੇ ਵਿੱਚ ਵੋਟਾਂ ਪੈਣ ਤੇ ਹੋਇਆ ਇਹ ਕਿ ਬਵੰਜਾ ਇੱਕ ਪਾਸੇ ਹੋ ਗਏ, ਸੰਤਾਲੀ ਇੱਕ ਪਾਸੇ ਹੋ ਗਏ। ਟਰੰਪ ਦੀ ਆਪਣੀ ਪਾਰਟੀ ਦੇ ਪੰਜ ਜਿਹੜੇ ਸੈਨੇਟਰ ਸੀ, ਉਹਨਾਂ ਨੇ ਵਿਰੋਧੀ ਪਾਰਟੀ ਦੇ ਨਾਲ ਹੋ ਕੇ ਮਤੇ ਤੇ ਵੋਟਾਂ ਪਾਤੀਆਂ, ਤੇ ਮਤਾ ਇਹ ਪਾਸ ਹੋ ਗਿਆ ਕਿ ਵੈਨਜ਼ੂਏਲਾ ਦੇ ਉੱਤੇ ਜਿਹੜੀ ਗਾਂਹ ਫੌਜੀ ਕਾਰਵਾਈ ਕੋਈ ਵੀ ਹੋਣੀ ਆ, ਟਰੰਪ ਆਪਣੀ ਮਰਜ਼ੀ ਨਹੀਂ ਕਰ ਸਕਦੇ, ਰਾਤੋਂ ਰਾਤ ਨਹੀਂ ਕਰ ਸਕਦੇ, ਉਹਦੇ ਲਈ ਪਹਿਲਾਂ ਕਾਂਗਰਸ ਤੋਂ ਮਨਜ਼ੂਰੀ ਲੈਣੀ ਪੈਣੀ ਆ। ਸੋ ਇਸ ਗੱਲ ਨੇ ਜਿਹੜਾ ਜੀ ਟਰੰਪ ਉਹਨਾਂ ਨੂੰ ਕਾਫੀ ਭੜਕਾ ਦਿੱਤਾ ਆ। ਜਿਹੜੇ ਸੈਨੇਟਰ ਨੇ ਰਿਪਬਲਿਕਨ ਕੰਟਕੀ ਤੋਂ ਰੈਂਡ ਪੌਲ ਨੇ, ਅਲਾਸਕਾ ਤੋਂ ਲੀਸਾ ਮਰਕੋਸਕੀ ਨੇ, ਮੇਨ ਸੂਬੇ ਤੋਂ ਸੂਜ਼ਨ ਕੋਲਿੰਸ ਨੇ, ਮਿਸੂਰੀ ਸੂਬੇ ਤੋਂ ਜੋਸ਼ ਹੋਲੀ ਨੇ ਤੇ ਇਸੇ ਤਰੀਕੇ ਇੰਡੀਆਨਾ ਤੋਂ ਟੋਡ ਯੰਗ ਨੇ। ਉਹਨਾਂ ਦੇ ਉੱਤੇ ਸਖਤੀ ਦੇ ਨਾਲ ਵਰਦਿਆਂ ਟਰੰਪ ਨੇ ਕਿਹਾ ਕਿ ਇਹ ਕਦੇ ਵੀ ਮੁੜ ਕੇ ਨਹੀਂ ਚੁਣੇ ਜਾਣੇ ਚਾਹੀਦੇ। ਬੇਸ਼ੱਕ ਉਹਨਾਂ ਦੀ ਪਾਰਟੀ ਦੇ ਹੀ ਆ, ਪਰ ਉਹ ਕਹਿੰਦੇ ਵੀ ਇਹ ਵਿਰੋਧੀ ਪਾਰਟੀ ਦੇ ਨਾਲ ਰਲ ਕੇ ਚੱਲ ਰਹੇ ਆ, ਡੈਮੋਕ੍ਰੇਟਾਂ ਦੇ ਨਾਲ ਮਿਲ ਕੇ ਵੋਟਾਂ ਪਾ ਰਹੇ ਆ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ। ਇਹਨਾਂ ਨੇ ਅਮਰੀਕਾ ਦੀਆਂ ਫੌਜਾਂ ਦੇ ਮੁਖੀ ਕਮਾਂਡਰ ਇਨ ਚੀਫ ਦੀ ਤਾਕਤ ਘਟਾ ਦਿੱਤੀ ਆ। ਜਿਹੜਾ ਅਮਰੀਕੀ ਰਾਸ਼ਟਰਪਤੀ ਹੁੰਦਾ, ਉਹ ਅਮਰੀਕਨ ਫੌਜਾਂ ਦਾ ਮੁਖੀ ਆ ਤੇ ਉਹ ਕਹਿੰਦੇ ਵੀ ਇਹਨਾਂ ਨੇ ਇੱਕ ਗੈਰ ਸੰਵਿਧਾਨਕ ਕੰਮ ਕਰਕੇ ਕਮਾਂਡਰ ਇਨ ਚੀਫ ਦੀ ਤਾਕਤ ਜਿਹੜੀ ਆ ਘਟਾਉਣ ਦਾ ਕੰਮ ਕੀਤਾ ਹੈ, ਇਹਦੇ ਨਾਲ ਅਮਰੀਕਾ ਦਾ ਨੁਕਸਾਨ ਹੋਇਆ ਆ। ਸੋ ਇੱਕ ਤਰੀਕੇ ਦੇ ਨਾਲ ਉਹ ਚਾਹੁੰਦੇ ਸੀਗੇ ਕਿ ਮੈਂ ਜੋ ਵੀ ਕਰਾਂ, ਮੇਰੇ ਉੱਤੇ ਕੋਈ ਕੁੰਡਾ ਨਹੀਂ ਹੋਣਾ ਚਾਹੀਦਾ। ਸੋ ਵੈਨਜ਼ੂਲਾ ਦੇ ਉੱਪਰ ਜੇਕਰ ਫਿਰ ਕੋਈ ਕਾਰਵਾਈ ਕਰਨੀ ਚਾਹੁੰਦੇ ਆ ਤਾਂ ਮੈਂ ਕਰਾਂ, ਉਹਦੇ ਵਾਸਤੇ ਮੈਨੂੰ ਕਿਸੇ ਦੀ ਮਨਜ਼ੂਰੀ ਨਾ ਲੈਣੀ ਪਵੇ, ਪਰ ਹੁਣ ਮਨਜ਼ੂਰੀ ਲੈਣੀ ਪਊਗੀ। ਦੂਜੇ ਪਾਸੇ ਅਮਰੀਕਾ ਨੇ ਅੱਜ ਇਹ ਵੀ ਐਲਾਨ ਕੀਤਾ ਕਿ ਉਹ ਛਿਆਹਠ ਦੇ ਕਰੀਬ ਅੰਤਰਰਾਸ਼ਟਰੀ ਸੰਸਥਾਵਾਂ ਤੋਂ ਪਿੱਛੇ ਹਟ ਰਹੇ ਆ। ਸੋ ਇਹ ਅੰਤਰਰਾਸ਼ਟਰੀ ਸੰਸਥਾਵਾਂ ਚਾਹੇ ਉਹ ਸੰਯੁਕਤ ਰਾਸ਼ਟਰ ਦੇ ਅੰਬਰੇਲੇ ਦੇ ਅਧੀਨ ਛਤਰੀ ਦੇ ਵਿੱਚ ਬਣੀਆਂ ਹੋਣ ਜਾਂ ਵੈਸੇ ਇੰਟਰਨੈਸ਼ਨਲ ਸੰਸਥਾਵਾਂ ਸੀਗੀਆਂ, ਉਹ ਕਹਿੰਦੇ ਵੀ ਇਹ ਅਮਰੀਕਾ ਦੇ ਫਾਇਦੇ ਵਾਲੀਆਂ ਨਹੀਂ ਹੈਗੀਆਂ। ਇਹਦੇ ਵਿੱਚ ਜਿੰਨਾ ਅਸੀਂ ਪੈਸਾ ਪੂਲ ਕਰ ਰਹੇ ਹਾਂ, ਉਨਾ ਸਾਨੂੰ ਵਾਪਸ ਉਹਦੇ ਵਿੱਚ ਕੁਛ ਮੁੜ ਕੇ ਨਹੀਂ ਆ ਰਿਹਾ, ਸਾਡਾ ਨੁਕਸਾਨ ਹੋ ਰਿਹਾ ਆ। ਸੋ ਇਸ ਤਰੀਕੇ ਦੇ ਨਾਲ ਅਮਰੀਕਾ ਨੇ ਜਿਹੜਾ ਇੱਕ ਦੁਨੀਆ ਦਾ ਸਹਿਯੋਗ ਆਪਸ ਵਿੱਚ ਚੱਲ ਰਿਹਾ ਆ, ਉਹ ਤੋਂ ਦੂਰੀ ਬਣਾਉਣ ਵਾਲੀ ਗੱਲ ਕੀਤੀ ਆ। ਇਹ ਛਿਆਹਠ ਜਿਹੜੀਆਂ ਸੰਸਥਾਵਾਂ ਨੇ, ਉਹਨਾਂ ਦੇ ਵਿੱਚ ਆਬਾਦੀ 'ਤੇ ਕੰਮ ਕਰਨ ਵਾਲੀ ਏਜੰਸੀ ਵੀ ਆ, ਮੌਸਮੀ ਤਬਦੀਲੀ ਸੰਬੰਧੀ ਜਿਹੜੀ ਇੱਕ ਏਜੰਸੀ ਆ ਉਹ ਵੀ ਵਿੱਚ ਸ਼ਾਮਲ ਆ। ਤੇ ਅਮਰੀਕਾ ਨੇ ਜਿਹੜਾ ਇਹ ਟਰੰਪ ਉਹਨਾਂ ਨੇ ਐਗਜ਼ੈਕਟਿਵ ਆਰਡਰ ਸਾਈਨ ਕੀਤਾ ਆ, ਉਹਦੇ ਵਿੱਚ ਮੁੱਖ ਤੌਰ ਦੇ ਉੱਤੇ ਉਹਨਾਂ ਨੇ ਕਾਰਨ ਜਿਹੜਾ ਦੱਸਿਆ ਮਾਰਕੋ ਰੂਬੀਓ ਨੇ, ਅਮਰੀਕਾ ਦੇ ਜਿਹੜੇ ਟਰੰਪ ਦੇ ਸੱਜੇ ਹੱਥ ਨੇ, ਵਿਦੇਸ਼ ਮੰਤਰੀ ਨੇ, ਉਹ ਕਹਿੰਦੇ ਵੀ ਇਹ ਸੰਸਥਾਵਾਂ ਜਿਹੜੀਆਂ ਆ ਬਣਦਾ ਕੰਮ ਨਹੀਂ ਕਰ ਰਹੀਆਂ। ਇਹ ਸੰਸਥਾਵਾਂ ਜਿਹੜੀਆਂ ਸਿਰਫ ਨਾਮ ਨਿਹਾਦ ਆ, ਨਾਂ ਦੀਆਂ ਆ, ਇਹਨਾਂ ਦਾ ਫਾਇਦਾ ਕੋਈ ਨਹੀਂ ਹੈਗਾ। ਇਹ ਗਲਤ ਤਰੀਕੇ ਦੇ ਨਾਲ ਚਲਾਈਆਂ ਜਾ ਰਹੀਆਂ ਆ, ਇਹ ਗੈਰ ਜ਼ਰੂਰੀ ਨੇ, ਇਹਨਾਂ ਦੀ ਲੋੜ ਹੀ ਹੈ ਨਹੀਂ ਗੀ, ਇਹ ਫਜ਼ੂਲ ਖਰਚੀ ਬਹੁਤ ਕਰਦੀਆਂ ਆ ਤੇ ਇਹ ਇਹਨਾਂ ਦਾ ਜਿਹੜਾ ਚਲਾਉਣ ਦਾ ਢੰਗ ਆ ਉਹ ਵੀ ਸਹੀ ਨਹੀਂ ਹੈਗਾ। ਤੇ ਇਹ ਅਜਿਹੇ ਤੱਤਾਂ ਦੇ ਕਬਜ਼ੇ ਦੇ ਵਿੱਚ ਆ ਜਿਹੜੇ ਕਿ ਆਪਣੇ ਨਿੱਜੀ ਏਜੰਡੇ ਨੂੰ ਵਧਾਉਂਦੇ ਆ ਤੇ ਉਹ ਏਜੰਡਾ ਅਮਰੀਕਾ ਦੇ ਉਲਟ ਚੱਲਦਾ ਆ, ਸਾਡੇ ਰਾਸ਼ਟਰੀ ਹਿੱਤਾਂ ਦੇ ਖਿਲਾਫ ਆ। ਇਹ ਸੰਸਥਾਵਾਂ ਅੱਗੇ ਚੱਲ ਕੇ ਅਮਰੀਕਾ ਦੀ ਨੈਸ਼ਨਲ ਸਿਕਿਉਰਿਟੀ ਦੇ ਵਾਸਤੇ ਖਤਰਾ ਬਣ ਸਕਦੀਆਂ ਆ, ਅਮਰੀਕਾ ਦੀ ਖੁਦਮੁਖਤਿਆਰੀ ਲਈ ਖਤਰਾ ਬਣ ਸਕਦੀਆਂ ਆ। ਇਸ ਕਰਕੇ ਅਸੀਂ ਹੁਣ ਤੋਂ ਹੀ ਇਹਨਾਂ ਤੋਂ ਪਾਸੇ ਹੋਣ ਦਾ ਮਨ ਬਣਾ ਲਿਆ ਆ। ਸੋ ਮਤਲਬ ਕੀ ਹੈ ਜੀ, ਅਮਰੀਕਾ ਜਿਹੜੀ ਗਲੋਬਲ ਲੈਵਲ ਦੇ ਉੱਤੇ ਇੱਕ ਸਾਂਝੀ ਜ਼ਿੰਮੇਵਾਰੀ ਆ ਜਿਹਦੇ ਵਿੱਚ ਕਈ ਮੁਲਕ ਸ਼ਾਮਲ ਹੁੰਦੇ ਆ, ਉਹਨਾਂ ਵਿੱਚੋਂ ਹੌਲੀ ਹੌਲੀ ਪਾਸੇ ਹੋਣਾ ਚਾਹੁੰਦਾ ਆ, ਬਾਹਰ ਨਿਕਲ ਰਿਹਾ ਆ। ਆਪਾਂ ਗੱਲ ਅੱਗੇ ਵੀ ਕੀਤੀ ਸੀ ਕਿ ਨਾਟੋ ਦੇ ਵਿੱਚੋਂ ਵੀ ਉਹਦਾ ਮਨ ਭਰ ਚੁੱਕਾ ਆ। ਅਮਰੀਕਾ ਦੇ ਪ੍ਰਧਾਨ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਇਹ ਪਹਿਲਾਂ ਵੀ ਕਿਹਾ ਜਾ ਚੁੱਕਿਆ ਕਿ ਅਮਰੀਕਾ ਜਿੰਨੇ ਪੈਸੇ ਨਾਟੋ ਦੇ ਵਾਸਤੇ ਲਾ ਰਿਹਾ, ਉਹਨਾਂ ਨੂੰ ਫਾਇਦਾ ਨਹੀਂ ਹੋ ਰਿਹਾ। ਯੂਰਪ ਦੀ ਸੁਰੱਖਿਆ ਦੇ ਵਾਸਤੇ ਨਾਟੋ ਜਿਹੜੀ ਆ ਬਹੁਤ ਜ਼ਰੂਰੀ ਆ, ਪਰ ਅਮਰੀਕਾ ਦਾ ਮਨ ਹੁਣ ਨਾਟੋ ਤੋਂ ਭਰਿਆ ਭਰਿਆ ਹੋਇਆ ਜਾਪਦਾ ਹੈ ਜੀ। ਇਸੇ ਤਰੀਕੇ ਆਪਾਂ ਨੂੰ ਇਹ ਵੀ ਦੇਖਣ 'ਚ ਮਿਲ ਰਿਹਾ ਕਿ ਅਮਰੀਕਾ ਇਰਾਨ ਦੇ ਵਿੱਚ ਵੀ ਕੁਛ ਕਰਨ ਜਾ ਰਿਹਾ ਆ।
ਟੱਕਰ ਕਾਰਲਸਨ ਜਿਹੜੇ ਕਿ ਅਮਰੀਕਾ ਦੇ ਇੱਕ ਬਹੁਤ ਵੱਡੇ ਥਿੰਕ ਟੈਂਕ ਨੇ, ਬਹੁਤ ਵੱਡੇ ਬੁਲਾਰੇ ਨੇ, ਮੈਗਾ ਸਮਰਥਕ ਨੇ, ਟਰੰਪ ਸਮਰਥਕ ਨੇ, ਉਹਨਾਂ ਨੇ ਇਹ ਖੁਲਾਸਾ ਕੀਤਾ ਕਿ ਵੀਹ ਸੌ ਸਤਾਈ ਦੇ ਵਿੱਚ ਅਮਰੀਕਾ ਦਾ ਰੱਖਿਆ ਬਜਟ ਇੱਕ ਟ੍ਰਿਲੀਅਨ ਡਾਲਰ ਤੋਂ ਵਧਾ ਕੇ ਡੇਢ ਟ੍ਰਿਲੀਅਨ ਡਾਲਰ ਕੀਤਾ ਜਾ ਰਿਹਾ, ਮਤਲਬ ਕਿ ਡੂਢਾ ਕਰ ਦੇਣਾ ਜੀ। ਸੋ ਇਹਦੇ ਵਿੱਚ ਇੰਨਾ ਵੱਡਾ ਵਾਧਾ ਇਸ ਕਰਕੇ ਕੀਤਾ ਜਾ ਰਿਹਾ ਕਿਉਂਕਿ ਉਹ ਕਹਿੰਦੇ ਵੀ ਗਾਂਹ ਵੱਡੀ ਜੰਗ ਲੱਗ ਸਕਦੀ ਆ, ਹੋਰ ਨਹੀਂ ਤਾਂ ਡਿਫੈਂਸ ਬਜਟ ਇੰਨਾ ਵਧਾਉਣ ਦਾ ਕੋਈ ਕਾਰਨ ਬਣਦਾ ਨਹੀਂ। ਸੋ ਇੱਕ ਬੜੀ ਫਿਕਰਮੰਦੀ ਵਾਲੀ ਗੱਲ ਆ। ਖਬਰਾਂ ਇਹ ਵੀ ਆ ਰਹੀਆਂ ਕਿ ਈਰਾਨ ਦੇ ਉੱਤੇ ਵੀ ਅਮਰੀਕਾ ਤੇ ਇਜ਼ਰਾਈਲ ਵੱਲੋਂ ਰਲ ਕੇ ਕਿਸੇ ਵੀ ਵੇਲੇ ਹਮਲਾ ਕੀਤਾ ਜਾ ਸਕਦਾ। ਜਿਹੜੇ ਰੱਖਿਆ ਮਾਹਰ ਨੇ, ਜਿਹੜੇ ਅਜਿਹੀਆਂ ਖਬਰਾਂ ਦੇ ਉੱਤੇ ਨਿਗਾਹ ਰੱਖਦੇ ਨੇ, ਅਜਿਹੀਆਂ ਕਾਰਵਾਈਆਂ ਦੇ ਉੱਤੇ ਬਾਜ਼ ਅੱਖ ਰੱਖਦੇ ਨੇ, ਉਹ ਦੱਸ ਰਹੇ ਆ ਕਿ ਪਿਛਲਾ ਸਾਰਾ ਹਫ਼ਤਾ ਅਮਰੀਕਾ ਦੇ ਵੱਡੇ ਜਹਾਜ਼ ਜਿਹੜੇ ਨੇ ਉਹ ਫੌਜੀ ਅਸਲਾ ਲੈ ਕੇ ਯੂਰਪ ਦੇ ਵਿੱਚ, ਮਿਡਲ ਈਸਟ ਦੇ ਵਿੱਚ ਸਮਾਨ ਢੋਂਦੇ ਰਹੇ ਆ ਤੇ ਤਿਆਰੀਆਂ ਤਕਰੀਬਨ ਇੱਦਾਂ ਦੀਆਂ ਕੀਤੀਆਂ ਜਾ ਰਹੀਆਂ ਕਿ ਈਰਾਨ ਦੇ ਉੱਤੇ ਕਿਸੇ ਵੀ ਵੇਲੇ ਹਮਲਾ ਹੋ ਸਕਦਾ ਆ। ਸੋ ਇਹ ਗੱਲ ਇਸ ਗੱਲ ਨਾਲ ਵੀ ਮਾਇਨੇ ਰੱਖਦੀ ਹੈ ਕਿ ਈਰਾਨ ਦੇ ਵਿੱਚ ਬਗਾਵਤ ਜਿਹੜੀ ਇੱਕ ਵਾਰੀ ਫਿਰ ਉੱਠ ਰਹੀ ਹੈ। ਈਰਾਨ ਦੇ ਵਿੱਚ ਅੱਡ ਅੱਡ ਸ਼ਹਿਰਾਂ ਦੇ ਵਿੱਚ ਅੱਡ ਅੱਡ ਥਾਂ ਦੇ ਉੱਤੇ ਲੋਕ ਉੱਠ ਖੜ੍ਹੇ ਹੋਏ ਆ, ਉਹ ਜਿਹੜਾ ਮੌਜੂਦਾ ਸ਼ਾਸਕ ਨੇ ਉਹਨਾਂ ਦਾ ਵਿਰੋਧ ਕਰ ਰਹੇ ਆ ਤੇ ਈਰਾਨ ਦੇ ਵਿੱਚ ਰਾਜ ਪਲਟੇ ਦੇ ਵਾਸਤੇ ਕੋਸ਼ਿਸ਼ਾਂ ਹੋ ਰਹੀਆਂ ਆ। ਸੋ ਉਹਨੂੰ ਕਿੰਨੀ ਸਫਲਤਾ ਮਿਲਦੀ ਆ, ਕਿੰਨਾ ਬਾਹਰੀ ਹਮਲੇ ਦੀ ਲੋੜ ਆ, ਇਹ ਆਪਾਂ ਨੂੰ ਆਉਣ ਵਾਲੇ ਦਿਨਾਂ 'ਚ ਪਤਾ ਲੱਗੂਗਾ। ਪਰ ਇਹ ਗੱਲ ਪੱਕੀ ਆ ਵੀ ਈਰਾਨ ਦੇ ਸ਼ਾਸਕਾਂ ਦੀ ਨੀਂਦ ਉੱਡੀ ਹੋਈ ਆ, ਅੰਦਰੋਂ ਅਤੇ ਬਾਹਰੋਂ ਉਹਨਾਂ ਨੂੰ ਪੂਰਾ ਖਤਰਾ ਜਿਹੜਾ ਇਸ ਵੇਲੇ ਬਰਕਰਾਰ ਹੈ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜੀ ਭਾਰਤੀ ਸਟਾਕ ਮਾਰਕੀਟ ਦੀ। ਭਾਰਤੀ ਸਟਾਕ ਮਾਰਕੀਟ ਅੱਜ ਅਚਾਨਕ ਡਿੱਗ ਪਈ ਆ। ਤਕਰੀਬਨ ਨੌ ਲੱਖ ਕਰੋੜ ਰੁਪਏ ਦਾ ਭਾਰਤ ਦਾ ਨੁਕਸਾਨ ਹੋਇਆ ਜੀ। ਤੇ ਇਹ ਹੋਇਆ ਇਸ ਕਰਕੇ ਕਿ ਟਰੰਪ ਨੇ ਇੱਕ ਬਿਆਨ ਦਿੱਤਾ, ਜਿਸ ਤੋਂ ਬਾਅਦ ਭਾਰਤੀ ਸਟਾਕ ਮਾਰਕੀਟ ਨੂੰ ਖੜ੍ਹਨ ਲਈ ਕੋਈ ਥਾਂ ਜਿਹੜਾ ਲੱਭਾ ਨਹੀਂ ਜੀ। ਟਰੰਪ ਨੇ ਇਹ ਜਿਹੜਾ ਬਿਆਨ ਦਿੱਤਾ ਸੀਗਾ, ਇੱਕ ਬਿੱਲ ਉਹਨਾਂ ਨੇ ਪੇਸ਼ ਕੀਤਾ ਸੀਗਾ ਕਿ ਜਿਹੜੇ ਮੁਲਕ ਰੂਸ ਦੇ ਨਾਲ ਚੱਲ ਰਹੇ ਆ, ਮਤਲਬ ਕਿ ਰੂਸ ਤੋਂ ਕੱਚਾ ਤੇਲ ਖਰੀਦ ਕੇ ਉਹਦੀ ਇਕੋਨਮੀ ਨੂੰ ਮਦਦ ਕਰ ਰਹੇ ਆ, ਉਹਨਾਂ ਦੇ ਉੱਤੇ ਅਮਰੀਕਾ ਪੰਜ ਸੌ ਫੀਸਦੀ ਤੱਕ ਟੈਰਿਫ ਲਾ ਸਕਦਾ ਆ। ਤੇ ਇਹਨਾਂ ਮੁਲਕਾਂ ਦੇ ਵਿੱਚ ਭਾਰਤ, ਚੀਨ ਅਤੇ ਬ੍ਰਾਜ਼ੀਲ ਮੁੱਖ ਤੌਰ ਦੇ ਉੱਤੇ ਸ਼ਾਮਲ ਆ। ਤਿੰਨੇ ਬਹੁਤ ਵੱਡੇ ਮੁਲਕ ਨੇ, ਭਾਰਤ ਵੀ, ਚੀਨ ਵੀ ਤੇ ਬ੍ਰਾਜ਼ੀਲ ਵੀ। ਇਹਨਾਂ ਦੀਆਂ ਜਿਹੜੀਆਂ ਊਰਜਾ ਲੋੜਾਂ ਨੇ, ਇਹਨਾਂ ਦੀਆਂ ਤੇਲ ਲੋੜਾਂ ਆ, ਉਹਦੇ ਵਾਸਤੇ ਇਹ ਰੂਸ ਤੋਂ ਵੱਡੀ ਮਾਤਰਾ ਦੇ ਵਿੱਚ ਤੇਲ ਤਿੰਨੇ ਖਰੀਦ ਰਹੇ ਆ ਤਾਂ ਕਿ ਆਪਣਾ ਕੰਮ ਇਹ ਚਲਾਈ ਸਕਣ। ਤੇ ਹੁਣ ਟਰੰਪ ਸਿੱਧੇ ਹੋ ਗਏ ਇਹਨਾਂ ਦੇ ਦੁਆਲੇ, ਉਹ ਕਹਿੰਦੇ ਵੀ ਜੇਕਰ ਤੁਸੀਂ ਰੂਸ ਤੋਂ ਕੱਚਾ ਤੇਲ ਲੈਣਾ ਆ ਤਾਂ ਫਿਰ ਅਮਰੀਕਾ ਨੂੰ ਤੁਹਾਡੇ ਉੱਤੇ ਪੰਜ ਸੌ ਫੀਸਦੀ ਤੱਕ ਟੈਰਿਫ ਲਾਉਣਾ ਪੈ ਸਕਦਾ ਆ। ਇਹ ਬਿੱਲ ਜਿਹੜਾ ਤਿਆਰ ਹੋ ਕੇ ਅਗਲੇ ਹਫ਼ਤੇ ਸੰਸਦ ਵਿੱਚ ਪੇਸ਼ ਕੀਤਾ ਜਾਊਗਾ, ਇਹਦੇ ਉੱਤੇ VOTING ਕਰਾਈ ਜਾਊਗੀ। ਜੇਕਰ ਅਮਰੀਕਨ ਸੰਸਦ ਦੇ ਵਿੱਚ ਇਹ ਬਿੱਲ ਪਾਸ ਹੋ ਜਾਂਦਾ ਆ ਤਾਂ ਅਮਰੀਕਾ ਨੂੰ ਕਾਨੂੰਨੀ ਤੌਰ ਦੇ ਉੱਤੇ ਰਾਸ਼ਟਰਪਤੀ ਨੂੰ ਇਹਨਾਂ ਮੁਲਕਾਂ ਦੇ ਉੱਤੇ, ਚੀਨ, ਭਾਰਤ ਅਤੇ ਬ੍ਰਾਜ਼ੀਲ ਦੇ ਉੱਤੇ ਪੰਜ ਸੌ ਫੀਸਦੀ ਤੱਕ ਟੈਕਸ ਲਾਉਣ ਦੀ ਖੁੱਲ੍ਹ ਮਿਲ ਜਾਣੀ ਆ। ਸੋ ਇਹੀ ਖਬਰ ਬਾਹਰ ਆਉਣ ਦੀ ਦੇਰ ਸੀ ਕਿ ਸਟਾਕ ਮਾਰਕੀਟ ਜਿਹੜੀ ਆ ਉਹ ਡਿੱਗ ਪਈ ਆ। ਸੋ ਸੈਂਕਸ਼ਨਿੰਗ ਰਸ਼ੀਆ ਐਕਟ ਟਵੰਟੀ ਟਵੰਟੀ ਫਾਈਵ ਨਾਂ ਦਾ ਇਹ ਬਿੱਲ ਆ ਇਸ ਮਕਸਦ ਵਾਸਤੇ ਲਿਆਂਦਾ ਜਾ ਰਿਹਾ ਆ ਤਾਂ ਕਿ ਉਹਨਾਂ ਮੁਲਕਾਂ 'ਤੇ ਦਬਾਅ ਹੋਰ ਵਧਾਇਆ ਜਾ ਸਕੇ ਜਿਹੜੇ ਰੂਸ ਦੀ ਸਿੱਧੀ ਜਾਂ ਅਸਿੱਧੀ ਮਦਦ ਕਰ ਰਹੇ ਆ। ਸੋ ਇਸ ਤੋਂ ਬਾਅਦ 'ਚ ਇਹ ਵੀ ਪਤਾ ਲੱਗਾ ਕਿ ਭਾਰਤ ਦੇ ਜਿਹੜੇ ਫਾਈਨੈਂਸ ਮਿਨਿਸਟਰ ਨੇ, ਵਿੱਤ ਵਿਭਾਗ ਹੈ ਉੱਥੋਂ ਦਾ, ਉਹ ਚੀਨ ਦੇ ਨਾਲ ਸੰਬੰਧ ਸੁਧਾਰਨ ਵਾਸਤੇ ਮਜਬੂਰ ਹੋ ਗਿਆ। ਭਾਰਤ ਵੱਲੋਂ ਪੰਜ ਸਾਲ ਪਹਿਲਾਂ ਇੱਕ ਪਾਬੰਦੀ ਚੀਨ ਦੇ ਉੱਤੇ ਲਾਈ ਗਈ ਸੀ ਕਿ ਚੀਨ ਦੀ ਕੋਈ ਵੀ ਕੰਪਨੀ ਭਾਰਤ ਦੇ ਸਰਕਾਰੀ ਕੰਮਾਂ ਦੇ ਵਿੱਚ, ਸਰਕਾਰੀ ਕੰਟਰੈਕਟਸ ਦੇ ਵਿੱਚ ਬਿਡ ਨਹੀਂ ਦੇ ਸਕਦੀ। ਮਤਲਬ ਕੋਈ ਪੁਲ ਬਣਨਾ, ਕੋਈ ਡੈਮ ਬਣਨਾ, ਕੋਈ ਵੱਡੀ ਸੜਕ ਬਣਨੀ ਆ, ਉੱਥੇ ਚੀਨ ਦੀ ਕੋਈ ਵੀ ਕੰਪਨੀ ਜਿਹੜੀ ਆ ਕੇ ਆਪਣਾ ਜਿਹੜਾ ਆ ਉਹ ਕੰਟਰੈਕਟ ਪੇਸ਼ ਨਹੀਂ ਕਰ ਸਕਦੀ ਸੀਗੀ। ਪਰ ਉਹ ਖੋਲ੍ਹਣ ਦੀਆਂ ਕੋਸ਼ਿਸ਼ਾਂ ਹੁਣ ਹੋ ਰਹੀਆਂ ਆ, ਕਿਸੇ ਵੀ ਵਕਤ ਐਲਾਨ ਹੋ ਸਕਦਾ ਆ। ਸੋ ਚੀਨ ਇਹੀ ਚਾਹੁੰਦਾ ਕਿ ਭਾਰਤ ਵਿੱਚ ਬਣਦੀ ਹਰੇਕ ਚੀਜ਼ ਜਿਹੜੀ ਆ ਬੰਦ ਹੋਵੇ ਅਤੇ ਸੂਈ ਤੋਂ ਲੈ ਕੇ ਜਹਾਜ਼ ਤੱਕ ਚੀਨ ਤੋਂ ਆਵੇ। ਤੇ ਹੁਣ ਸਰਕਾਰ ਜਿਹੜੀ ਆ ਚੀਨ ਦੇ ਨਾਲ ਸੰਬੰਧ ਸੁਧਾਰਨ ਦੇ ਚੱਕਰ ਵਿੱਚ, ਕਿਉਂਕਿ ਇੱਧਰੋਂ ਅਮਰੀਕਾ ਜੁੱਤੀ ਖੋਲ੍ਹੀ ਬੈਠਾ ਆ, ਤੇ ਉਹ ਹੁਣ ਫਿਰ ਇਹ ਜਿਹੜੀ ਆਖਰੀ ਕੁੰਡੀ ਵੀ ਖੋਲ੍ਹਣ ਲੱਗੇ ਆ, ਚੀਨ ਦੀਆਂ ਕੰਪਨੀਆਂ ਨੂੰ ਭਾਰਤ ਦੇ ਸਰਕਾਰੀ ਕੰਮਾਂ ਦੇ ਵਿੱਚ ਵੀ ਠੇਕੇ ਅਗਾਂਹ ਤੋਂ ਮਿਲ ਸਕਦੇ ਨੇ ਜੀ। ਅਖੀਰ ਦੇ ਵਿੱਚ ਗੱਲਬਾਤ ਕਰੀਏ Punjab ਦੀ। Punjab ਦੇ ਵਿੱਚ ਇਸ ਵੇਲੇ ਜਿਹੜੀ ਆ ਸਿੱਖ ਸਿਆਸਤ ਅਤੇ ਸੂਬਾ ਸਿਆਸਤ ਆਪਸ ਵਿੱਚ ਟਕਰਾਅ ਦੇ ਮਾਹੌਲ ਦੇ ਵਿੱਚ ਚੱਲ ਰਹੀ ਆ। ਭਗਵੰਤ ਮਾਨ ਉਹਨਾਂ ਨੂੰ ਅਕਾਲ ਤਖਤ ਸਾਹਿਬ ਦੇ ਉੱਤੇ ਸਕੱਤਰੇਤ ਦੇ ਉੱਤੇ ਸੱਦਿਆ ਹੋਇਆ। ਜਥੇਦਾਰ ਅਕਾਲ ਤਖਤ ਜਿਹੜੇ ਕਾਰਜਕਾਰੀ ਨੇ ਗਿਆਨੀ ਕੁਲਦੀਪ ਸਿੰਘ ਗੜਗੱਜ, ਦੋ ਦਿਨ ਪਹਿਲਾਂ ਭਗਵੰਤ ਮਾਨ ਹੋਣੀ ਇੱਕ ਲਿਖਤੀ ਬਿਆਨ ਟਵੀਟ ਕੀਤਾ ਸੀਗਾ ਕਿ ਮੈਂ ਅਕਾਲ ਤਖਤ ਸਾਹਿਬ ਨੂੰ ਬਹੁਤ ਮੰਨਦਾ ਆ ਤੇ ਜਿਹੜਾ ਮੈਨੂੰ ਸੱਦਾ ਦਿੱਤਾ ਗਿਆ ਮੈਂ ਨੰਗੇ ਪੈਰੀਂ ਪੂਰੀ ਨਿਮਰਤਾ ਦੇ ਨਾਲ ਅਕਾਲ ਤਖਤ ਸਾਹਿਬ ਤੇ ਜਾਵਾਂਗਾ। ਪਰ ਜਿਹੜਾ ਤਾਜ਼ਾ ਉਹਨਾਂ ਨੇ ਟਵੀਟ ਕੀਤਾ ਉਹਦੇ ਵਿੱਚ ਕਹਿੰਦੇ ਕਿ ਪੂਰੀ ਦੁਨੀਆ 'ਚੋਂ ਮੈਨੂੰ ਸੁਨੇਹੇ ਆ ਰਹੇ ਆ ਕਿ ਪੰਦਰਾਂ ਜਨਵਰੀ ਨੂੰ ਜਦੋਂ ਮੈਂ ਅਕਾਲ ਤਖਤ ਦੇ ਉੱਤੇ ਜਾਵਾਂ, ਸੰਗਤ ਵੱਲੋਂ ਗੋਲਕ ਦਾ ਹਿਸਾਬ ਕਿਤਾਬ ਲੈ ਕੇ ਜਾਵਾਂ ਤੇ ਨਾਲ ਦੀ ਨਾਲ ਸਾਰੀ ਕਾਰਵਾਈ ਜਿਹੜੀ ਆ ਉਹ ਟੀ ਵੀ ਚੈਨਲਾਂ ਦੇ ਉੱਤੇ ਲਾਈਵ ਟੈਲੀਕਾਸਟ ਹੋਵੇ। ਸੋ ਮੈਂ ਦੁਨੀਆ ਭਰ ਦੀ ਸੰਗਤ ਦੀ ਭਾਵਨਾ ਨੂੰ ਸਮਝਦਿਆਂ ਜਥੇਦਾਰ ਉਹਨਾਂ ਨੂੰ ਬੇਨਤੀ ਕਰਦਾ ਕਿ ਲਾਈਵ ਟੈਲੀਕਾਸਟ ਦੀ ਇਜਾਜ਼ਤ ਦਿੱਤੀ ਜਾਵੇ ਤਾਂ ਕਿ ਸੰਗਤਾਂ ਸਾਰਾ ਕੁਝ ਦੇਖ ਸਕਣ ਤੇ ਸੰਗਤਾਂ ਨਾਲ ਜੁੜ ਸਕਣ। ਸੋ ਕੁੱਲ ਮਿਲਾ ਕੇ ਗੱਲ ਇਹ ਹੈ ਕਿ ਤਿਆਰੀ ਪੂਰੀ ਕਰ ਲਈ ਹੈ ਭਗਵੰਤ ਮਾਨ ਉਹਨਾਂ ਨੇ। ਤਿੰਨ ਦਿਨ ਪਹਿਲਾਂ ਵੀ ਆਪਾਂ ਇਹ ਗੱਲ ਕਹੀ ਸੀ ਕਿ ਜਥੇਦਾਰ ਨੇ ਅਕਾਲੀਆਂ ਦੇ ਮਗਰ ਲੱਗ ਕੇ ਭਗਵੰਤ ਮਾਨ ਨੂੰ ਜਿਹੜਾ ਸੱਦਿਆ ਅਕਾਲ ਤਖਤ ਦੇ ਉੱਤੇ, ਇੱਕ ਸੈਲਫ ਗੋਲ ਕੀਤਾ, ਇਹਦਾ ਨੁਕਸਾਨ ਹੋਣਾ ਆ, ਕਿਉਂਕਿ ਭਗਵੰਤ ਮਾਨ ਦੇ ਬਿਆਨਾਂ ਦੇ ਉੱਤੇ ਉਹਨੂੰ ਤਾੜਨਾ ਦਿੱਤੀ ਜਾ ਸਕਦੀ ਸੀਗੀ, ਉਹਨੂੰ ਰੋਕਿਆ ਟੋਕਿਆ ਜਾ ਸਕਦਾ ਸੀਗਾ, ਪਰ ਇੱਕ ਪਤਿਤ ਬੰਦੇ ਨੂੰ ਅਕਾਲ ਤਖਤ ਸਾਹਿਬ ਦੇ ਉੱਤੇ ਸੱਦਣਾ, ਉਹਨੂੰ ਅਹਿਮੀਅਤ ਦੇਣੀ ਇੱਕ ਤਰੀਕੇ ਦੇ ਨਾਲ ਜਿਹੜੀ ਆ ਉਲਟੀ ਪੈ ਸਕਦੀ ਹੈ ਤੇ ਲਗਭਗ ਉਹੀ ਗੱਲ ਹੋ ਰਹੀ ਆ। ਜੇਕਰ ਆਪਾਂ ਵੀਡੀਓ ਦੇ ਗੱਲ ਕਰੀਏ ਕਿ ਜਿਹੜੀ ਵੀਡੀਓ ਅਸ਼ਲੀਲ ਨਿਕਲੀ ਆ, ਉਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਅਜਿਹੀਆਂ ਨੇ ਜਿਹੜੀਆਂ ਸਪਸ਼ਟ ਇਸ਼ਾਰਾ ਕਰਦੀਆਂ ਕਿ ਇਹ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਨਾਲ ਤਿਆਰ ਕੀਤੀ ਗਈ ਆ। ਜਿਵੇਂ ਕਿ ਇੱਕ ਹੋਟਲ ਦੇ ਕਮਰੇ ਦੇ ਵਿੱਚ ਗੁਰੂ ਸਾਹਿਬਾਨ ਦੀ ਤਸਵੀਰ ਦੇ ਉੱਤੇ ਸ਼ਰਾਬ ਦੇ ਛਿੱਟੇ ਪਾਉਂਦਾ ਦਿਖਾਇਆ ਗਿਆ, ਜਦੋਂ ਕਿ ਆਪਾਂ ਨੂੰ ਪਤਾ ਵੀ ਦੁਨੀਆ ਦੇ ਕਿਸੇ ਵੀ ਹੋਟਲ ਦੇ ਕਮਰੇ ਵਿੱਚ ਇਹੋ ਜਿਹੀਆਂ ਤਸਵੀਰਾਂ ਨਹੀਂ ਲਾਈਆਂ ਜਾਂਦੀਆਂ। ਸੋ ਹੋਰ ਵੀ ਕੁਝ ਉਹਦੇ ਵਿੱਚ ਟੈਕਨੀਕਲ ਗਲਿਚਸ ਹੈਗੀਆਂ ਜਿਸ ਤੋਂ ਇਹ ਪਤਾ ਲੱਗਦਾ। ਦੂਜੀ ਗੱਲ ਜਿਹੜੀ ਹੈ ਕਿ ਉਹਨਾਂ ਵੱਲੋਂ ਜੋ ਅਕਾਲ ਤਖਤ ਸਾਹਿਬ ਵੱਲੋਂ ਸਪਸ਼ਟੀਕਰਨ ਮੰਗਿਆ ਗਿਆ ਵੀ ਤੁਸੀਂ ਗੋਲਕਾਂ ਬਾਰੇ, ਸਿੱਖ ਸਿਧਾਂਤਾਂ ਬਾਰੇ ਗਲਤ ਬਿਆਨ ਦਿੰਦੇ ਆ। ਸੋ ਸਮਝਣ ਵਾਲੀ ਗੱਲ ਇਹ ਹੈ ਕਿ ਅਕਾਲ ਤਖਤ ਸਾਹਿਬ ਨੇ ਸਪਸ਼ਟੀਕਰਨ ਮੰਗਿਆ, ਉੱਥੇ ਕੋਈ ਡਿਬੇਟ ਨਹੀਂ ਹੋ ਰਹੀ, ਉਹ ਵਿਧਾਨ ਸਭਾ ਨਹੀਂ ਹੈਗੀ ਜਿੱਥੇ ਜਾ ਕੇ ਭਗਵੰਤ ਮਾਨ ਨੇ ਬਹਿਸ ਕਰਨੀ ਆ ਤੇ ਉਹਦਾ ਲਾਈਵ ਟੈਲੀਕਾਸਟ ਹੋਣਾ ਆ। ਪਰ ਭਗਵੰਤ ਮਾਨ ਅਤੇ ਉਹਨਾਂ ਦੀ ਜੁੰਡਲੀ ਜਿਹੜੀ ਆ, ਉਹਨਾਂ ਨੇ ਸਲਾਹ ਲਗਭਗ ਇਹੀ ਬਣਾਈ ਹੋਈ ਆ ਵੀ ਅਕਾਲ ਤਖਤ 'ਤੇ ਜਾ ਕੇ ਤਮਾਸ਼ਾ ਕਰਾਂਗੇ, ਕਿਉਂਕਿ ਗੱਲਾਂ ਦੇ ਵਿੱਚ ਇਹ ਮਾਹਰ ਨੇ, ਸਾਰੀ ਉਮਰ ਕਲਾਕਾਰੀ ਕੀਤੀ ਆ, ਭੰਡਗਿਰੀ ਕੀਤੀ ਆ, ਤੋਂ ਪਤਾ ਇਹਨਾਂ ਨੂੰ ਇਸ ਗੱਲ ਦਾ ਵੀ ਅਸੀਂ ਕਿੱਦਾਂ ਗੱਲਾਂ ਬਣਾਉਣੀਆਂ, ਤੇ ਉਸ ਜਿਹੜੇ ਆਧਾਰ ਦੇ ਉੱਤੇ ਇਹ ਉਸ ਭਾਵਨਾ ਦੇ ਨਾਲ ਅਕਾਲ ਤਖਤ ਸਾਹਿਬ 'ਤੇ ਜਾਣਾ ਚਾਹੁੰਦੇ ਆ ਤਾਂ ਕਿ ਉੱਥੇ ਜਾ ਕੇ ਜਿਹੜਾ ਤਮਾਸ਼ਾ ਇਹਨਾਂ ਨੇ ਕਰਨਾ ਉਹਦਾ ਦੁਨੀਆ ਹੋਰ ਤਮਾਸ਼ਾ ਦੇਖ ਸਕੇ, ਉਹਦਾ ਲਾਈਵ ਟੈਲੀਕਾਸਟ ਹੋ ਸਕੇ। ਹੁਣ ਬਾਦਲ ਦਲੀਏ ਜਿਹੜੇ ਭਗਵੰਤ ਮਾਨ ਦੇ ਇਸ ਲਹਿਜੇ 'ਤੇ ਇਤਰਾਜ਼ ਕਰ ਰਹੇ ਆ ਤੇ ਇਹਨਾਂ ਦੇ ਵਿੱਚੋਂ ਹੁਣ ਸਾਰਿਆਂ ਨੂੰ ਲਲਕਾਰੇ ਵਾਲੀ ਭਾਵਨਾ ਦਿਸ ਰਹੀ ਆ ਵੀ ਭਗਵੰਤ ਮਾਨ ਇੱਕ ਤਰੀਕੇ ਨਾਲ ਜਥੇਦਾਰ ਨੂੰ ਲਲਕਾਰ ਰਿਹਾ ਆ, ਪਰ ਅਸਲ ਵਿੱਚ ਦੇਖਿਆ ਜਾਵੇ ਤਾਂ ਕੁਝ ਵੀ ਨਵਾਂ ਨਹੀਂ ਕਰ ਰਿਹਾ, ਉਹੀ ਕੁਝ ਕਰ ਰਿਹਾ ਜੋ ਪ੍ਰਕਾਸ਼ ਸਿੰਘ ਬਾਦਲ ਹੋਣੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਾਲ ਕਰਦੇ ਰਹੇ ਆ। ਤੀਹ ਇਕੱਤੀ ਸਾਲ ਪਹਿਲਾਂ ਜਦੋਂ ਗਿਆਨੀ ਮਨਜੀਤ ਸਿੰਘ, ਪ੍ਰੋਫੈਸਰ ਮਨਜੀਤ ਸਿੰਘ ਨੇ ਅਕਾਲੀ ਏਕਤਾ ਦੀ ਮਨਸ਼ਾ ਦੇ ਨਾਲ ਪ੍ਰਕਾਸ਼ ਸਿੰਘ ਬਾਦਲ ਹੋਣਾਂ ਨੂੰ ਅਕਾਲ ਤਖਤ ਸਾਹਿਬ 'ਤੇ ਸੱਦਿਆ ਸੀਗਾ, ਉਦੋਂ ਉਹਨਾਂ ਨੂੰ ਗਾਲਾਂ ਕੱਢੀਆਂ ਗਈਆਂ ਸੀਗੀਆਂ, ਲਲਕਾਰੇ ਮਾਰੇ ਗਏ ਸੀਗੇ। ਫਿਰ ਜਦੋਂ ਜਥੇਦਾਰ ਭਾਈ ਰਣਜੀਤ ਸਿੰਘ ਨੇ ਏਕਤਾ ਬਣਾਈ ਰੱਖਣ ਦੇ ਵਾਸਤੇ ਇਹ ਕਿਹਾ ਸੀਗਾ ਕਿ ਬਾਦਲ ਅਤੇ ਟੌਹੜਾ ਇਕੱਠੇ ਰਹਿਣ ਘੱਟੋ ਘੱਟ ਉੱਨੀ ਸੌ ਨੜਿਨਵੇਂ ਦੇ ਤਿੰਨ ਸੌ ਸਾਲਾ ਖਾਲਸਾ ਸਾਜਨਾ ਦਿਵਸ ਤੱਕ, ਤਾਂ ਉਹਨਾਂ ਨੂੰ ਫਿਰ ਕੱਢ ਕੇ ਸਾਹ ਲਿਆ ਗਿਆ ਸੀ, ਬੇਇੱਜ਼ਤ ਕੀਤਾ ਗਿਆ ਸੀਗਾ। ਸੋ ਮਤਲਬ ਕੀ ਹੈ ਕਿ ਜਦੋਂ ਵੀ ਬਾਦਲ ਨੂੰ ਲੱਗਾ, ਭਾਜਪਾ ਦੀ ਗੋਦੀ ਬੈਠੇ ਬਾਦਲ ਨੂੰ ਲੱਗਾ ਕਿ ਅਕਾਲ ਤਖਤ ਸਾਹਿਬ ਨੂੰ ਮੈਂ ਆਪਣੇ ਤਰੀਕੇ ਦੇ ਨਾਲ ਚਲਾਉਣਾ, ਉਹਨਾਂ ਨੇ ਚਲਾਇਆ। ਇੱਥੋਂ ਤੱਕ ਕਿ ਜਿਹੜਾ ਡੇਰਾ ਸੱਚਾ ਸੌਦਾ ਦਾ ਮੁਖੀ ਗੁਰਮੀਤ ਰਾਮ ਰਹੀਮ ਆ, ਉਹਨੂੰ ਮਾਫੀ ਦਿਵਾਉਣ ਦੇ ਵਿੱਚ, ਉਹਦੀਆਂ ਸਫਾਈਆਂ ਦਿਵਾਉਣ ਦੇ ਵਿੱਚ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵਰਤ ਲਿਆ ਗਿਆ ਸੀਗਾ। ਸੋ ਭਗਵੰਤ ਮਾਨ ਹੁਣ ਜਦੋਂ ਲਲਕਾਰੇ ਮਾਰ ਰਿਹਾ, ਟਾਂਚਾਂ ਕਰ ਰਿਹਾ, ਠਿੱਠ ਕਰ ਰਿਹਾ ਅਕਾਲ ਸਾਹਿਬ ਦੇ ਜਥੇਦਾਰ ਨੂੰ ਕਿ ਮੈਂ ਲਾਈਵ ਟੈਲੀਕਾਸਟ ਕਰਨਾ, ਮੈਂ ਗੱਲਾਂ ਕਰਨੀਆਂ ਉੱਥੇ ਆ ਕੇ, ਤਾਂ ਉਹ ਕੋਈ ਵੱਖਰਾ ਨਹੀਂ ਕਰ ਰਿਹਾ, ਉਹੀ ਕੁਛ ਕਰ ਰਿਹਾ ਜੋ ਬਾਦਲ ਪਹਿਲਾਂ ਕਰਦੇ ਆ ਰਹੇ ਆ। ਸੋ ਬਾਦਲਾਂ ਦੇ ਵਿਖਾਏ ਰਾਹ ਦੇ ਉੱਤੇ ਚੱਲ ਰਿਹਾ ਆ। ਜਿਹੜੀਆਂ ਮੋਰੀਆਂ ਬਾਦਲਾਂ ਨੇ ਪਾਈਆਂ ਸੀਗੀਆਂ, ਉਹਨਾਂ ਨੂੰ ਹੁਣ ਮੋਹਰੇ ਬਣਾ ਰਿਹਾ ਭਗਵੰਤ ਮਾਨ। ਹੱਲੇ ਕਿਹੜਾ ਹਟੇ ਆ, ਵਿਰਸਾ ਸਿੰਘ ਵਲਟੋਹਾ ਦੀ ਉਦਾਹਰਨ ਆਪਣੇ ਸਾਹਮਣੇ ਆ। ਗਿਆਨੀ ਹਰਪ੍ਰੀਤ ਸਿੰਘ ਜਿਹੜੇ ਕਿ ਕਾਰਜਕਾਰੀ ਜਥੇਦਾਰ ਸੀ ਅਕਾਲ ਤਖਤ ਸਾਹਿਬ ਦੇ, ਉਹਨਾਂ ਦਾ ਨਾਂ ਜਿਹੜਾ ਛੋਟਾ ਲੈ ਕੇ ਉਹਨਾਂ ਨੂੰ ਬੁਲਾਉਣਾ, ਉਹਨਾਂ ਦੇ ਨਾਂ ਦੇ ਨਾਲ ਟਾਂਚਾਂ ਜੋੜਨੀਆਂ, ਉਹਨਾਂ ਦੇ ਕਿਰਦਾਰ ਦੇ ਉੱਤੇ, ਚਰਿੱਤਰ ਦੇ ਉੱਤੇ ਛਿੱਟੇ ਸੁੱਟਣੇ ਅਤੇ ਸਿੱਧੀਆਂ ਜਿਹੜੀਆਂ ਉਹਨਾਂ ਨੂੰ ਗਾਲਾਂ ਤੱਕ ਕੱਢਣ ਤੱਕ ਜਾਣਾ, ਇਹ ਹੁਣ ਦੀਆਂ ਗੱਲਾਂ ਨੇ, ਹਜੇ ਹਫ਼ਤਿਆਂ ਮਹੀਨਿਆਂ ਪਹਿਲਾਂ ਦੀਆਂ ਗੱਲਾਂ ਨੇ। ਸੋ ਜਦੋਂ ਆਪਾਂ ਕਿਸੇ ਹੋਰ ਨੂੰ ਕਹਿੰਦੇ ਹਾਂ ਵੀ ਤੂੰ ਅਕਾਲ ਤਖਤ ਸਾਹਿਬ ਦੀ ਇੱਜ਼ਤ ਕਰ, ਪਰ ਪਹਿਲਾਂ ਆਪ ਦੇਖਣਾ ਪੈਂਦਾ ਵੀ ਤੁਸੀਂ ਆਪ ਇੱਜ਼ਤ ਕਿੰਨੀ ਕੁ ਕਰਦੇ ਆ। ਸੋ ਬਾਦਲ ਦਲੀ ਇਸ ਵੇਲੇ ਇਸ ਤਰੀਕੇ ਨਾਲ ਗੱਲ ਨੂੰ ਪੇਸ਼ ਕਰ ਰਹੇ ਆ ਕਿ ਜਿਵੇਂ ਉਹ ਅਕਾਲ ਤਖਤ ਸਾਹਿਬ ਦੇ ਸ਼੍ਰੋਮਣੀ ਕਮੇਟੀ ਦੇ ਸਕੇ ਹੋਣ ਤੇ ਉਹ ਅਕਾਲ ਤਖਤ ਸਾਹਿਬ ਵੱਲ ਖੜ੍ਹੇ ਹੋਣ ਤੇ ਭਗਵੰਤ ਮਾਨ ਉਲਟ ਆ, ਜਦੋਂ ਕੋਈ ਇਹ ਗੱਲ ਭੁੱਲ ਰਹੇ ਆ ਕਿ ਜੋ ਕੁਛ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੇ ਨਾਲ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨਾਂ ਦੇ ਨਾਲ ਕੀਤਾ ਹੋਇਆ, ਇਹ ਹੱਥਾਂ ਨਾਲ ਜਿਹੜੀਆਂ ਦਿੱਤੀਆਂ ਹੋਈਆਂ ਹੁਣ ਉਹ ਮੂੰਹਾਂ ਨਾਲ ਖੁੱਲ੍ਹ ਨਹੀਂ ਰਹੀਆਂ। ਸੋ ਭਗਵੰਤ ਮਾਨ ਮੀਡੀਆ ਲਿਜਾ ਕੇ ਆਪਣੇ ਬਿਆਨਾਂ ਨੂੰ ਚਮਕਾ ਕੇ ਜਥੇਦਾਰਾਂ ਨੂੰ ਠਿੱਠ ਕਰਨ ਦੀ ਕੋਸ਼ਿਸ਼ ਕਰ ਰਿਹਾ ਆ। ਇਹੀ ਉਹਦੇ ਦਿੱਲੀ ਵਾਲੇ ਜਿਹੜੇ ਆਕੇ ਨੇ ਉਹ ਚਾਹ ਰਹੇ ਆ। ਆਮ ਸਿੱਖ ਇਸ ਸਾਰੇ ਮਾਮਲੇ ਵਿੱਚ ਤੜਫ ਰਿਹਾ ਆ, ਉਹਦੀ ਆਤਮਾ ਕੁਰਲਾ ਰਹੀ ਆ, ਉਹ ਤਕਲੀਫ ਦੇ ਵਿੱਚ ਆ ਕਿ ਇਹ ਇਹਨਾਂ ਦੀ ਅਕਾਲੀਆਂ ਦੀ ਤੇ ਬਾਕੀਆਂ ਦੀ ਆਪਸੀ ਲੜਾਈ ਜਿਹੜੀ ਆ, ਉਹਦੇ ਵਿੱਚ ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ ਨੂੰ, ਅਕਾਲ ਤਖਤ ਸਾਹਿਬ ਦੀ ਅਜ਼ਮਤ ਨੂੰ ਰੋਲਣ ਦੀ ਕੋਸ਼ਿਸ਼ ਕਰ ਰਹੇ ਆ। ਇੱਥੇ ਆਪਾਂ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਆ। ਕੱਲ੍ਹ ਨੂੰ ਹੋਰ ਖਬਰਾਂ ਵਿਚਾਰਾਂ ਦੇ ਨਾਲ ਫਿਰ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।